ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਰਾਏਸਰ ਜੀ ਤੇ ਆਪਾਂ ਤੁਹਾਡੇ ਵਾਸਤੇ ਦੋ ਝੋਟੀਆਂ ਲੈ ਕੇ ਆਏ ਆ। ਸੂਈਆਂ ਸਵਾਈਆਂ, ਕਿੰਨੇ ਚਿਰ ਦੀਆਂ ਸੂਈਆਂ ਬਾਈਆਂ ਤੋਂ ਪੁੱਛਾਂਗੇ, ਤੇ ਦੋ ਤੁਹਾਡੇ ਵਾਸਤੇ ਤਿਆਰ ਦੁੱਧ ਵਾਲੀਆਂ ਗਾਈਆਂ ਲੈ ਕੇ ਆਏ ਆ। ਬਹਿੜਾ ਦੂਜਾ ਦੂਜਾ ਸੂਆ ਜਾਂ ਤੀਜਾ ਤੀਜਾ ਸੂਆ, ਉਹ ਬਾਈ ਤੋਂ ਪੁੱਛ ਕੇ ਦੱਸਾਂਗੇ। ਤੇ ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਤੇ ਆਓ ਅੱਗੇ ਕਰੀਏ ਗੱਲਬਾਤ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਵੀਰੇ?
ਹਾਂਜੀ ਹਾਂ।
ਪਹਿਲਾਂ ਤਾਂ ਨੰਬਰ ਬੋਲੋ ਵੀਰੇ ਆਪਣਾ।
ਨੰਬਰ ਬਾਹਠ ਤਿੰਨ ਸੌ ਨੱਬੇ ਜੀ ਸੱਠ ਛੇ ਸੌ ਛਿਆਨਵੇਂ ਜੀ।
ਬਾਹਠ ਤਿੰਨ ਸੌ ਨੱਬੇ ਸੱਠ ਛੇ ਛਿਆਨਵੇਂ।
ਛਿਆਨਵੇਂ।
ਪਿੰਡ ਜੀ?
ਪਿੰਡ ਰਾਏਸਰ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ ਜੀ।
ਹੂੰ ਤਹਿਸੀਲ ਵੀ ਬਰਨਾਲਾ ਜੀ। ਨੇੜੇ ਤੇੜੇ ਕਿਹੜੇ ਪਿੰਡ ਆ ਗਏ ਵੀਰੇ?
ਨੇੜੇ ਜੀ ਆਪਾਂ ਜੇ ਭੂਤਨ ਵਾਲੀ ਸਾਈਡੋਂ ਆਵਾਂਗੇ, ਆਪਾਂ ਨੂੰ ਮੇਨ ਰੋਡ ਤੋਂ ਛੇ ਕਿਲੋਮੀਟਰ ਆਪਣਾ ਪਿੰਡ ਦੂਰ ਹੈ ਜੀ।
ਹੂੰ ਓਕੇ ਜੀ।
ਹਾਂਜੀ, ਬਰਨਾਲਾ ਵੀ ਨੇੜੇ ਹੈ ਜੀ ਆਪਾਂ ਨੂੰ, ਬਾਸਗੜ੍ਹ ਤੇ ਕਲਾਲਾ ਵੀ ਨੇੜੇ ਹੈ ਜੀ।
ਤੇ ਨਾ ਹੂੰ ਕਿੰਨੇ ਨਗ ਦਿਖਾ ਰਹੇ ਆ ਆਪਾਂ ਅੱਜ?
ਆਪਾਂ ਜੀ ਦੋ ਝੋਟੀਆਂ, ਦੋ ਬੈੜਾਂਗੇ ਜੀ।
ਚਾਰ ਨਗ ਦਿਖਾ ਰਹੇ ਆ।
ਚਾਰ ਨਾਗ ਜੀ।
ਤੇ ਜੇ ਆਪਾਂ ਪਹਿਲੇ ਨੰਬਰ ਵਾਲੀ ਬੈੜ ਦੀ ਗੱਲ ਕਰ ਲਈਏ ਵੀਰੇ, ਹਨਾ, ਕੀ ਡਿਟੇਲ ਹੈ ਇਹਦੀ?
ਬਾਈ ਜੀ ਇਹ ਰਾਤ ਸੂਈ ਹੈ ਜੀ, ਦੂਜਾ ਦੂਜਾ ਸੂਆ ਜੀ।
ਰਾਤ ਸੂਈ ਆ, ਦੂਜਾ ਸੂਆ ਰਹੀ ਨਾ, ਤੇ ਮਗਰ ਵੀ ਕੁਆਲਿਟੀ ਵਾਲੀ ਬੱਚੀ ਸੈਕਸਲ ਸੀਮਨ ਦੀ।
ਮਗਰ ਵੀ ਬੱਚੀ ਹੈ ਜੀ, ਸੈਕਸਰ ਸੀਮਨ ਦੀ ਜੀ।
ਹਾਂ, ਇਹਨੂੰ ਕਹਿੰਦੇ ਆ ਨਾ ਸੈਕਸਲ ਸੀਮਨ ਦਾ ਦਿੱਖ ਦੱਸਦੀ ਆ।
ਹਾਂਜੀ,
ਜੇਰ ਜੂ ਰੋਕਿਆ ਵੀਰੇ?
ਸਭ ਕੁਝ ਹੋ ਗਿਆ, ਉਹ ਪਈ ਹੈ ਸਾਹਮਣੇ ਬੱਚੇ ਦਾ ਆਪਾਂ ਦਿਖਾ ਦਿੰਦੇ ਮੰਡੀ।
ਓਕੇ, ਆਹ ਦੇਖੋ ਜੀ ਜੇਰ ਕੰਪਲੀਟ, ਠੀਕ ਆ। ਤੇ ਖੋਲਣ ਤੋਰਾ ਤਾਰਾ ਕਰਾ ਕੇ ਕਿੰਨਾ ਕੁ ਬੋਲਾ ਵੀਰੇ?
ਬਾਈ ਜੀ ਆਪਾਂ ਸਵੇਰੇ ਇਹਦੇ ਥੱਲੋਂ ਛੇ ਕਿਲੋ ਬੋਲਾ ਚੋਇਆ ਜੀ।
ਛੇ ਕਿਲੋ ਬੋਲਾ ਆਪਾਂ ਕੱਢਤਾਗਾ, ਠੀਕ ਆ ਜੀ। ਤੇ ਥਣ ਥੁਣ ਦੂਹਰਾ ਲੱਗਿਆ ਵਾ ਹਨਾ, ਕੁਆਲਿਟੀ ਬੜੀ ਆ ਵੈੜ ਦੀ।
ਹਾਂਜੀ,
ਤੇ ਬਾਕੀ ਦੀ ਗੱਲ ਦੁੱਧ ਇਹਨੇ ਕੱਢ ਦੇਣਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਆ ਦੇਖੋ ਜੀ ਬੱਚਾ ਦੇਖੋ, ਬੱਚੀ ਮਗਰ।
ਬੁੱਲੇ ਵਾਲਾ ਥਣ ਲੱਗਿਆ ਤਾਂ ਜੀ ਮੈਂ ਦਾ ਆਪਦਾ ਜੀ, ਭਾਵੇਂ ਮਸ਼ੀਨ ਨਾਲ ਚਵਾਈ ਕਰ ਲਈ, ਭਾਵੇਂ ਹੱਥੀਂ ਚਵਾਈ ਵਾਲਾ ਥਣ ਲੱਗਿਆ ਹੋਇਆ ਜੀ ਆਹ।
ਹੂੰ ਨਹੀਂ ਜਮਾ ਜਮਾ ਵੀਰੇ ਜਮਾ, ਹਾਥੀ ਚਵਾਈ ਵਾਲਾ ਵੀ ਥਣ ਲੱਗਿਆ ਵਾ। ਤੇ ਬਾਕੀ ਦਾ ਦੁੱਧ ਕਿੰਨਾ ਪਾ ਦੂਗੀ ਵੀਰੇ?
ਬਾਈ ਜੀ ਆਪਾਂ ਮਾਲਕਾਂ ਨੇ ਪੱਚੀ ਲੀਟਰ ਪਹਿਲੇ ਸੂਏ ਚੋਇਆ ਜੀ, ਆਪਾਂ ਪੱਚੀ ਲੀਟਰ ਲੈ ਕੇ ਕਹਿ ਕੇ ਦੇਣੀ ਹੈ ਜੀ।
ਹੂੰ ਪੱਚੀ ਲੀਟਰ ਹੀ ਆਪਾਂ ਕਹਿ ਕੇ ਦੇਣੇ। ਤੇ ਬਾਕੀ ਦਾ ਨਾੜਾਂ ਵਗੈਰਾ ਵੜਿਆ ਹਨਾ ਹਵਾਨੇ ਤੇ, ਕੁਆਲਿਟੀ ਪੂਰੀ ਫੁੱਲ।
ਹਾਂਜੀ ਹਾਂ, ਦੋ ਫਾੜ ਫਾੜ ਵਾਲਾ ਲੈ, ਫਾੜੀ ਵਾਲਾ ਲੈ।
ਨਹੀਂ ਫਾੜੀ ਵਾਲਾ ਲੇਵਾ, ਹਾਂ ਵੀਰੇ ਫਾੜੀ ਵਾਲਾ ਲੇਵਾ।
ਹਾਂਜੀ ਹਾਂ,
ਇਹਨੂੰ ਸਟੇਟਸ ਵਗੈਰਾ ਬਹੁਤ ਘੱਟ ਹੁੰਦੀ ਆ ਦੇਖੋ। ਤੇ ਬਾਕੀ ਦਾ ਬਾਈ ਕਹਿੰਦਾ ਸੀਲ ਤੇ ਸਾਊ ਫੁੱਲ ਆ, ਤੇ ਨਾੜੂਆ ਨਾਲ ਆ।
ਹਾਂਜੀ।
ਤੇ ਬਾਕੀ ਦੀ ਗੱਲ ਸਾਰੀ ਕੰਪਲੀਟ ਆ, ਜੇਰ ਜੂਰ ਸਾਰੀ ਬੱਠਲ 'ਚ ਪਈ ਆ।
ਇੱਕ ਹੋਰ ਆ ਬਾਈ ਜੀ, ਇਹ ਗਰਮੀਆਂ ਦਾ ਤੋਹਫਾ ਹੈ ਜੀ।
ਨਹੀਂ ਇਹ ਦਿਸੀ ਜਾਂਦੀ ਆ ਬੈੜ ਚੰਗੀ ਆ। ਤੇ ਸੂਆ ਦੂਜਾ ਹੀ ਆ ਇਹ।
ਹਾਂਜੀ, ਸੂਆ ਦੂਜਾ ਜੀ।
ਤੇ ਡਿਮਾਂਡ ਬਾਈ ਇਹਦੀ
ਡਿਮਾਂਡ ਬਾਈ ਜੀ ਆਪਾਂ ਫੋਨ ਤੇ ਕਰਾਂਗੇ, ਫੋਨ ਜਮਾ ਜਾਇਜ਼ ਜੀ।
ਫੋਨ ਤੇ, ਤੇ ਧਾਰਾਂ ਧੂਰਾਂ ਮਾਰ ਕੇ ਦਿਖਾਵਾਂਗੇ।
ਨਹੀਂ ਆ ਕਿਸੇ ਦਾ ਪਤਾ ਨਹੀਂ ਆ ਬੰਦਾ ਵੀ।
ਅੱਛਾ ਆਪ ਹੀ ਆ ਕੇ ਲੈ ਜਾ। ਇੱਕ ਤਾਂ ਵੀਰੇ ਮੈਂ ਤੁਹਾਨੂੰ ਵੀਡੀਓ ਦੇਖਣਾ ਇਹਨੂੰ ਕਹਿ ਰਿਹਾਗਾ, ਕਿਉਂਕਿ ਪਸ਼ੂ ਹੋ ਜਾਂਦੇ ਚਾਰ, ਫਿਰ ਵੀਡੀਓ ਲੰਮੀ ਹੋ ਜਾਂਦੀ ਧਾਰਾਂ ਧੂਰਾਂ 'ਚ ਹਨਾ।
ਹਾਂਜੀ ਹਾਂ, ਲੰਬੀ ਹੋ ਜਾਂਦੀ ਹੈ ਵੀਡੀਓ, ਉਹਦੇ ਕਰਕੇ ਆਪਾਂ
ਤੇ ਮੁੱਲ ਇਹਦਾ ਫੋਨ ਤੇ ਹੋਊ ਜਮਾ ਜਾਇਜ਼।
ਜਮਾ ਜਾਇਜ਼ ਜੀ।
ਤੇ ਹੁਣ ਆਪਾਂ ਗੱਲ ਕਰ ਲਈਏ ਤੇਰੀ ਆਹ ਬੈੜ ਦੀ। ਇਹ ਵੀ ਦੂਜਾ ਸੂਆ ਵੀਰੇ?
ਇਹ ਵੀ ਦੂਜਾ ਸੂਆ ਵਹਿੜ ਹੈ ਜੀ।
ਦੂਜਾ ਸੂਆ ਆ ਗਈ, ਤੇ ਕੁਆਲਿਟੀ ਇਹਦੀ ਵੀ ਫੁੱਲ ਆ, ਤੇ ਕੱਦ ਕਾਠ ਦੋਨਾਂ ਦੀ ਚੰਗੇ ਹਨਾ।
ਹਾਂਜੀ ਹਾਂ,
ਤੇ ਵੀਰੇ ਕਿੰਨਾ ਦੁੱਧ ਆ ਇਹ ਥੱਲੇ?
ਇਹ ਥੱਲੇ ਜੀ ਵੀਹ ਲੀਟਰ ਦੁੱਧ ਤਿਆਰ ਹੈ ਜੀ।
ਕਿੰਨੇ ਦਿਨਾਂ ਦੀ ਸੂਈ ਵੀ ਆ ਇਹ?
ਸੂਈ ਨੂੰ ਤਾਂ ਇਹਨੂੰ ਹੋ ਗਏ ਜੀ ਅੱਜ ਪੰਦਰਾਂ ਅਠਾਰਾਂ ਦਿਨ ਹੋ ਗਏ ਜੀ।
ਬੱਚਾ ਹੈ ਨਹੀਂਗਾ?
ਬੱਚਾ ਜੀ ਸੀਗੀ, ਬੱਸੀ ਸੀਗੀ, ਉਹ ਮਾਲਕ ਵਾਲੇ ਰੱਖ ਲਈ, ਨਾਲ ਰੱਖ ਲਈ।
ਓਕੇ, ਨਾਲ ਰੱਖ ਲਈ, ਉਹੋ ਜਿਹੀ ਤੁਹਾਨੂੰ ਪੜਤੇ 'ਚ ਮਿਲ ਗਈ ਹੋਊਗੀ।
ਹਾਂ, ਆਪਾਂ ਨੂੰ ਬਸ ਪੜਤੇ ਚੱਲੀ ਹੈ ਜੀ।
ਫੇਸ ਕਰੋ ਚੈੱਕ ਵੱਡੇ ਸਾਈਜ਼ ਦੀ। ਤੇ ਵੀਹ ਲੀਟਰ ਆਪਾਂ ਦਸ ਲੀਟਰ ਪਰ ਟਾਈਮ ਦਾ ਮਿਣ ਕੇ ਦੇ ਦਾਂਗੇ, ਕੱਢ ਲਓ ਇਹਨੂੰ ਬਾਹਰ ਨੂੰ।
ਹਾਂਜੀ ਹਾਂ, ਮਿਣ ਕੇ ਦਿਲਾਂਗੇ
ਹੂੰ ਤੇ ਉਹ ਮੈਨੂੰ ਗੱਲ ਹੈਗੀ, ਬਾਈ ਕਹਿੰਦੇ ਬੱਚੀ ਰੱਖ ਲਈ ਇਹਦੀ, ਠੀਕ ਹੈ ਜੀ। ਤੇ ਬਾਕੀ ਦੀ ਗੱਲ ਸੱਚੀ ਗੱਲ ਕਰੀਏ ਜਮਾ, ਇਹ ਦੁੱਧ ਬਾਈ ਕਹਿੰਦੇ ਮਿਣ ਕੇ ਲੈ ਜਾਓ। ਤੇ ਮਿਲਣ ਮਿਲਣ ਨੂੰ ਕਿਵੇਂ ਆ ਬਾਈ?
ਬਾਈ ਜੀ, ਕੋਈ ਨਿਆਣਾ ਪਾਉਣ ਅਨੁਸਾਰ ਪੂਰੇ ਠੰਡੇ
ਬਾਕੀ ਜਾਤ ਵਾਲੀ ਵੱਡੇ ਸਾਈਜ਼ ਦੀ ਆ ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਡੇਢ ਦੋ ਵਜੇ ਦਾ, ਉਸ ਹਿਸਾਬ ਨਾਲ ਜੱਜ ਕਰ ਲਿਓ। ਮੋੜ ਲਿਓ ਜੀ। ਆਹ ਦੇਖੋ ਜੀ, ਕੁਆਲਿਟੀ ਇਹਦੀ ਪੂਰੀ ਵਧੀਆ। ਦੁੱਧ ਕਹਿਣ ਵਾਲਾ ਨਹੀਂ ਬਾਈ ਕਹਿੰਦਾ, ਨਾਪਣ ਵਾਲਾ। ਠੀਕ ਆ ਜੀ, ਨਾਪ ਕੇ ਤੁਸੀਂ ਲਿਜਾ ਸਕਦੇ ਹੋ। ਕਰੋ ਜੀ ਚੈੱਕ ਤੇ ਫਿਰ ਫੁੱਲ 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 ਧਾਰਾਂ ਧੁਰਾਂ ਦੀ ਓਕੇ ਆ ਵੀਰੇ।
ਬਾਈ ਠੰਡੀ ਠੰਡੀ ਪੂਰੀ ਹੈ ਜੀ, ਕਿਵੇਂ ਮਰਜ਼ੀ। ਹਾਂਜੀ ਹਾਂ, ਹਾਂਜੀ ਹਾਂ।
ਤੇ ਸਾਈਜ਼ ਬਹੁਤ ਆ ਹਨਾ, ਸਾਈਜ਼ ਪੂਰਾ ਫੁੱਲ,
ਜਿਹੜੇ ਬੰਦੇ ਨੇ ਬਰੀਡ ਤੇ ਕੰਮ ਕਰਨਾ ਜੀ, ਉਹ ਚੀਜ਼ ਹੈ ਜੀ।
ਉਹ ਉਹ ਚੀਜ਼ ਹੈਗੀ। ਹਾਂ, ਤੇ ਬਾਕੀ ਦੁੱਧ ਤਾਂ ਇਹਨੇ ਹੋਰ ਵੀ ਵੱਧ ਜਾਣਾ ਹਨਾ।
ਦੁੱਧ ਤਾਂ ਪੱਚੀ ਲੀਟਰ ਤੇ ਜਾਊ ਤੇਰਾ।
ਫਿਟਿੰਗ ਵਾਲੇ ਲੇਵੇ ਆ ਦੋਨਾਂ ਦੇ।
ਹਾਂ, ਫਿਟਿੰਗ ਵਾਲਾ ਦੇ ਬਾਈ, ਕੋਈ ਟੁੱਟ ਵਾਲੇ ਨਹੀਂ ਹੈਗਾ।
ਤੇ ਅੱਛਾ ਵੀਰੇ, ਇਹਦੀ ਡਿਮਾਂਡ ਇਹਦੀ ਫੋਨ ਤੇ
ਇਹਦੇ ਜੀ ਆਪਾਂ ਸਤਾਸੀ ਹਜ਼ਾਰ ਰੁਪਏ ਮੁੱਲ ਕਰਦੇ ਜਦੋਂ ਲੈਣ ਦੇਣੀ ਹੋਊ।
ਓਕੇ। ਤੇ ਬਾਕੀ ਤਾਂ ਵੱਡੀ ਵਹਿੜ ਆ, ਜੇ ਆਪਾਂ ਗੱਲ ਕਰ ਲਈਏ ਬੱਚੀ ਨਾਲ ਹੁੰਦੀ ਫਿਰ ਲੱਖ ਨੂੰ ਜਾਣਾ ਸੀ ਇਹਨੇ ਹਨਾ।
ਹਾਂਜੀ ਹਾਂ।
ਤੇ ਫੇਸ ਕਰੋ ਚੈੱਕ ਇੱਕ ਨੰਬਰ ਤੇ। ਵੀਰੇ ਹੁਣ ਝੋਟੀ ਕੋਲੇ ਆ ਜਾਓ। ਝੋਟੀ ਕਿਹੜਾ ਸੂਆ ਸੂਈ ਵੀ ਆ ਵੀਰੇ?
ਬਾਈ ਇਹ ਦੂਜਾ ਸੂਆ ਸੂਈ ਹੈ।
ਦੂਜਾ ਸੂਆ। ਦੁੱਧ ਕਿੰਨਾ ਰੈਡੀ ਵਾਲਾ? ਜਮਾ
ਦੁੱਧ ਹਲੇ ਜੀ ਦਸ ਲੀਟਰ ਤਿਆਰ ਹੈ।
ਜਮਾ ਰੈਡੀ।
ਹਾਂਜੀ।
ਤੇ ਸੂਆ ਰੇ ਨਾਲ ਦੂਜਾ ਕੱਢ ਲਾ, ਮਗਰ ਕੀ ਆ ਗਿਆ ਇਹਦੇ?
ਦੂਜਾ ਸੂਆ ਜੀ, ਮਗਰ ਕੱਟੀ ਹੈ ਜੀ।
ਕਿੰਨੇ ਦਿਨਾਂ ਦੀ ਸੂਈ ਵੀ ਆ?
ਸੂਈ ਨੂੰ ਜੀ ਹੋ ਗਏ ਇਹਨੂੰ ਦੋ ਮਹੀਨੇ ਤੋਂ ਪੰਜ ਸੱਤ ਦਿਨ ਘਰ ਦੇ ਆ ਜੀ।
ਇਹਨਾਂ ਦੀਆਂ ਗੱਲਾਂ ਬਾਈਆਂ ਦੀਆਂ ਜਮਾ ਜਾਇਜ਼ ਹੁੰਦੀਆਂ। ਹੋਰ ਬੰਦੇ ਨੇ ਤਾਂ ਇੰਨੇ ਨੂੰ ਕਹਿ ਦੇਣਾ ਸੀ ਵੀਹ ਦਿਨਾਂ ਦੀ ਆ, ਪੰਦਰਾਂ ਦੀ ਆ। ਤੇ ਜਾਣੀ ਬਾਈ ਕਹਿੰਦਾ ਵੀ ਹੈਗੀ ਆ ਦੋ ਮਹੀਨੇ ਦੀ ਸੂਈ ਵੀ, ਦੋ ਤੋਂ ਘੱਟ, ਮਗਰ ਕੱਟੀ, ਦੁੱਧ ਰੈਡੀ ਦਸ ਕਿਲੋ ਤੇ ਝੋਟੀ ਵੀ ਚੰਗੀ ਹੈ। ਬਣੇ ਰਹੋ ਵੀਡੀਓ ਦੇ ਨਾਲ, ਰੇਟ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਦੁੱਧ ਤੁਸੀਂ ਮਿਣ ਕੇ ਲਿਜਾ ਸਕਦੇ ਆ ਘਰੋਂ। ਠੀਕ ਆ ਜੀ। ਆਹ ਦੇਖੋ ਜੀ, ਫੇਸ ਕਰੋ ਚੈੱਕ ਰਹੀ ਨਾਲ ਦੂਜਾ ਸੂਆ ਤੇ ਬੱਚੇ ਬੁੱਚੇ ਤੇ ਓਕੇ ਮਿਲਦੀ ਆ ਬਾਈ ਜਮਾ।
ਹਾਂਜੀ ਹਾਂ, ਜਮਾ ਮਗਰ ਕੱਟੀ ਹੈ ਬਾਈ ਜੀ। ਕੱਟੀ ਵੀ ਨਹੀਂ ਹੈ ਕੋਈ ਲਿੱਸੀ ਲਾਉਣੀ ਹੈ, ਕੱਟੀ ਪਲ ਪਲੀ ਦੀ ਹੈ ਜੀ।
ਹੂੰ, ਜੇ ਦੁੱਧ ਹੈਗਾ ਤਾਂ ਤਾਂ ਹੀ ਕੱਟੀ ਚੰਗੀ ਆ ਹਨਾ।
ਹਾਂਜੀ ਹਾਂ।
ਤੇ ਵੀਰੇ ਦੋਨੇ ਟਾਈਮੀ ਜਿਵੇਂ ਮਰਜ਼ੀ ਚੋਈ ਚਲੋ ਹਨਾ।
ਹੁਣ ਬੱਚੇ ਦੀ
ਤੇ ਦੋ ਮਹੀਨਿਆਂ ਤੋਂ ਘੱਟ ਸੂਈ ਵੀ ਆ, ਜੇ ਆਪਾਂ ਕਹਿਣ ਨੂੰ ਤਾਂ ਬਾਈ ਕਹਿ ਦਿੰਦਾ ਇਹਨਾਂ ਨੂੰ ਭਾਉਂਦੀ ਵੀਹ ਦਿਨਾਂ ਦੀ।
ਆਪਾਂ ਕਹਿਣ ਦਾ ਮਹੀਨਾ ਕਹਿੰਦੇ ਜੀ।
ਹਾਂਜੀ ਹਾਂਜੀ। ਤੇ ਵੀਰੇ ਦਸ ਕਿਲੋ ਦੁੱਧ ਤਿਆਰ ਤੇ ਪੈਸੇ ਨੌ ਮੰਨ ਕੇ ਮੰਗਾ ਲਏ ਭਾਉਂਦੀ ਹਨਾ।
ਹਾਂਜੀ। ਬੰਦਾ ਨੌ ਮੰਨ ਕੇ ਲੈ ਜੇ ਜੀ, ਆਪਾਂ ਤਾਂ। ਹਾਂ ਹਾਂ।
ਤੇ ਸੱਚ ਵਾਲਾ ਕੰਮ ਆ ਵੀਰੇ ਇਹਨਾਂ ਦਾ, ਇਹ ਨਹੀਂ ਗੱਲ ਹੈਗੀ ਵੀ ਕੋਈ ਝੂਠ ਨਹੀਂ ਮਾਰਦੇ ਜਮੀ। ਤੇ ਵੀਰੇ ਕਿੰਨਾ ਰੇਟ ਆ ਇਹਦਾ?
ਬਾਈ ਜੀ ਪਚਾਸੀ ਹਜ਼ਾਰ ਵਿੱਚੋਂ ਮਾਨਤਾ ਨਹੀਂ ਹੋਊਗਾ ਜੀ।
ਸੋਹਣੀ ਆ ਹਨਾ ਝੋਟੀ, ਜੇ ਆਪਾਂ ਗੱਲ ਕਰ ਲਈਏ।
ਹਾਂਜੀ।
ਥਣ ਦੇਖੋ ਚਾਰੇ ਨਿਖੜਵੇਂ।
ਛੋਟੀ ਠੰਡੀ ਸੀ ਲਈ ਐ
ਬਾਕੀ ਤਾਂ ਚਾਰ ਘੰਟੇ ਚਵਾਈ ਦੇ ਵਿੱਚ ਪਏ ਆ ਹਜੇ। ਦੇਖੋ ਜੀ, ਸੀਲ ਸਾਊ ਫੁੱਲ।
ਸੀਲ ਬਹੁਤ ਠੰਡੀ, ਕੱਲਾ ਕੱਲਾ ਖਾਣਾ ਜੀ, ਐ ਨਹੀਂ ਹੈਗਾ।
ਪਚਾਸੀ ਹਜ਼ਾਰ ਚ ਤੁਹਾਡਾ ਮਾਨਤਾਨ ਹੋ ਜਾਣਾ। ਠੀਕ ਆ ਵੀਰੇ। ਤੇ ਹੁਣ ਆਪਾਂ ਗੱਲ ਕਰ ਲਈਏ ਵੀਰੇ ਤਿੰਨ ਚਾਰ ਨੰਬਰ ਮੱਝ ਦੀ ਗੱਲ। ਸਿੰਘ ਥੋੜਾ ਜਿਹਾ ਖੁੱਲਾ ਆ ਗਿਆ ਜ਼ਰੂਰ ਹਨਾ।
ਸੈਂਡ ਖੁੱਲਾ ਆ ਗਿਆ ਜੀ।
ਤੇ ਕਿੰਨੇ ਦਿਨਾਂ ਦੀ ਸੂਈ ਵੀ ਆ ਵੀਰੇ? ਕਿੰਨੇ ਦਾ?
ਬਾਈ ਸੂਈ ਨੂੰ ਸਾਢੇ ਕੁ ਤਿੰਨ ਮਹੀਨੇ ਹੋ ਗਏ ਹੋਣਗੇ।
ਸਾਢੇ ਤਿੰਨ ਮਹੀਨੇ। ਦੁੱਧ ਕਿੰਨਾ ਰੈਡੀ ਵਾਲਾ?
ਦੁੱਧ ਇਸ ਲਈ ਵੀ ਦਸ ਲੀਟਰ ਤਿਆਰ ਹੈ।
ਲਿਆਓ ਜੀ। ਤੇ ਬਾਈ ਕਹਿੰਦਾ ਦਸ ਲੀਟਰ ਦੁੱਧ ਰੈਡੀ, ਤੁਸੀਂ ਚੋ ਲੈਣਾ, ਕੋਈ ਬੱਚੇ ਨੂੰ ਨਹੀਂ ਛੱਡਣਾ ਹਨਾ।
ਹਾਂਜੀ ਹਾਂ।
ਮੂੰਹ ਲਵਾਓ, ਬੱਚੇ ਤੇ ਮਿਲਦੀ ਆ ਵੀਰੇ?
ਬੱਚੇ ਦੇ ਜੀ, ਬੱਚੇ।
ਓਕੇ ਜੀ। ਤੇ ਸਿੰਘ ਬਾਡੀ ਦੇ ਹਿਸਾਬ ਨਾਲ ਜੱਚਦਾ ਹੈਗਾ, ਚੰਗੀ ਹੈਗੀ। ਤੇ ਬਾਕੀ ਦੀ ਗੱਲ ਤੁਹਾਡੇ ਦੁੱਧ ਪੀਣ ਵਾਲੇ ਆਏ ਸੌਦੇ ਆ ਤੁਹਾਨੂੰ। ਠੀਕ ਹੈ ਜੀ ਸਾਰੇ।
ਬਾਈ ਜੀ ਇਹ ਡੇਢ ਮਹੀਨੇ ਦੀ ਗੱਭਣ ਵੀ ਹੈ ਜੀ।
ਓਕੇ, ਡੇਢ ਮਹੀਨੇ ਦੀ ਗੱਭਣ ਵੀ ਆ। ਠੀਕ,
ਆਪਾਂ ਚੈੱਕ ਨਹੀਂ ਕਰਾਈ ਹੈਗੀ, ਮਾਲਕ ਨੇ ਡੇਢ ਮਹੀਨਾ ਦਾ ਟੀਕਾ ਭਰਾਇਆ।
ਓਕੇ। ਉਹ ਅਗਲਾ ਆਪਦੀ ਗਾਂਹ ਜਾ ਕੇ ਅਗਲੇ ਦੀ ਕਿਸਮਤ ਆ ਹਨਾ।
ਹਾਂਜੀ ਹਾਂ, ਕਿਸਮਤ ਆ ਜੀ, ਆਪਾਂ ਤਾਂ ਫੰਡਰ ਕਹਿ ਕੇ ਲਈ ਆ, ਫੰਡਰ ਕਹਿ ਕੇ ਦੇਣੀ ਹੈ ਜੀ।
ਤੇ ਥਣ ਸਾਫ ਥਣ ਲੇਵੇ ਦੀ ਬਾਕੀ ਦੀ ਗੱਲ ਹਨਾ, ਉਹੋ ਜੀ ਗੱਲ ਨਹੀਂ ਹੈਗੀ ਵੀ ਕੋਈ ਥਣ 'ਚ ਕੋਈ ਹੋਵੇ ਘਾਟ।
ਹਾਂਜੀ ਹਾਂ।
ਬਾਈ ਕਹਿੰਦਾ ਥਣਾ ਥੁਣਾ ਦੀਆਂ ਦੋਨੇ ਓਕੇ ਆ ਵੀਰੇ, ਚਾਰੇ ਹੀ ਪਸ਼ੂ ਸਿਉਣਾ ਜਮਾ।
ਓਕੇ ਹੈ ਜੀ। ਚਾਰੇ ਪਸ਼ੂ ਕੇ ਭਾਵੇਂ ਬੰਦਾ ਆਨਲਾਈਨ ਮੰਗਾ ਲੇ ਜੀ ਆਪਣੀ ਸਾਰੀ ਭਾਵ ਦੀ ਗਰੰਟੀ।
ਹੂੰ, ਇਹਦੇ ਥੱਲੇ ਦੁੱਧ ਕਿੰਨਾ ਬਾਈ?
ਇਹਦੇ ਥੱਲੇ ਦਸ ਕਿਲੋ ਤਿਆਰੀ, ਬੰਦਾ ਨੌ ਇਹਦੇ ਥੱਲੇ ਮੰਨ ਗਿਆ ਜੀ।
ਨੌ ਗੱਲ। ਤੇ ਬੱਚਾ ਛੱਡ ਕੇ ਵਧੀਆ ਮਿਲਦੀ ਆ, ਮਗਰ ਦੋਨਾਂ ਦੇ ਕੱਟੀਆਂ ਹਨਾ।
ਹਾਂਜੀ ਹਾਂ, ਮਗਰ ਵੀ ਕੱਟੀ ਹੈ ਜੀ ਇਹਦੇ। ਹਾਂਜੀ ਹਾਂ।
ਤੇ ਵੀਰੇ ਇਹਦੇ ਕਿੰਨੇ ਪੈਸੇ ਲੈ ਲੈਣੇ ਆਪਾਂ ਜਿਹੜੇ ਲੈਣੇ ਆ?
ਇਹਦਾ ਅਠੱਤਰ ਹਜ਼ਾਰ ਵਿੱਚੋਂ ਮਾਨਤਾਨ ਕਰਾਂਗੇ।
ਦੋ ਘੱਟ ਅੱਸੀ ਤੇ ਸੱਤਰ ਤੇ ਅੱਠ, ਠੀਕ ਆ, ਅਠੱਤਰ।
ਅੱਸੀ, ਹਾਂਜੀ।
ਤੇ ਇਹਦਾ ਮੰਗ ਲਿਆ ਆਪਾਂ ਪਚਾਸੀ ਹਜ਼ਾਰ, ਦਸ ਦਸ ਕਿਲੋ ਦੋਨਾਂ ਥੱਲੇ ਦੁੱਧ ਆ।
ਪਚਾਸੀ।
ਤੇ ਇਹਦਾ ਮੁੱਲ ਕੱਲੀ ਦਾ ਹੋਊਗਾ ਫੋਨ ਤੇ ਬੈਠਦਾ ਹਨਾ। ਤੇ ਇਹਦਾ ਮੰਗ ਲਿਆ ਆਪਾਂ ਸਤਾਸੀ ਹਜ਼ਾਰ ਵੀਰੇ, ਤੇ ਵੀਹ ਕਿਲੋ ਦੁੱਧ, ਬੱਚਾ ਹੈ ਨਹੀਂ, ਬੱਚਾ ਬਾਈ ਦਾ ਕਹਿਣਾ ਰੱਖ ਲਿਆ ਗਿਆ।
ਹਾਂਜੀ ਹਾਂ, ਸਤਾਸੀ ਹਜ਼ਾਰ।
ਤੇ ਤੁਸੀਂ ਕੁਆਲਿਟੀ ਕਰੋ ਚੈੱਕ।
ਹਾਂ, ਜੇ ਬਾਈ ਜੀ ਆਪਾਂ ਤਾਂ ਕੋਲ ਬੱਚਾ ਖੜਾ ਕੇ ਵੇਚਣੀ ਹੁੰਦੀ, ਡੇਢ ਲੱਖ ਨੂੰ ਵੇਚ ਲੈਂਦੇ ਜੀ।
ਓਕੇ ਜੀ, ਨਹੀਂ ਕਰਨਾ ਇਹ ਕੰਮ ਹਨਾ।
ਹਾਂ, ਜਿਹੜੀ ਗੱਲ ਆਪਾਂ ਸੱਚ ਗੱਲ ਸੱਚ ਹੀ ਕਹਿਣੀ ਜੀ।
ਆਹ ਦੇਖੋ, ਤੇ ਬਾਕੀ ਦੀ ਗੱਲ ਕੰਪੀਟੀਸ਼ਨ ਵਾਲੀਆਂ ਵਹਿੜਾਂ ਵਰਗਾ ਹਵਾਨਾ।
ਹਾਂਜੀ ਹਾਂ।
ਆਹ ਦੇਖੋ ਨਾੜਾਂ ਵੇਖੋ ਹਵਾਨੇ ਤੇ ਫੇਸ ਕਰੋ ਚੈੱਕ, ਬੂਥੀ ਬਾਥੀ ਪੂਰੀ ਚੰਗੀ। ਬਾਕੀ ਇਹ ਚਾਰ ਨਗ ਸੀ, ਚਾਰੇ ਤੁਹਾਨੂੰ ਦਿਖਾਤੇ। ਤੇ ਨੰਬਰ ਫੇਰ ਬੋਲੋ ਜੀ।
ਨੰਬਰ ਬਾਹਠ ਤਿੰਨ ਸੌ ਨੱਬੇ ਜੀ, ਸੱਠ ਛੇ ਸੌ ਛਿਆਨਵੇਂ ਜੀ।
ਪਿੰਡ ਜੀ ਰਾਏਸਰ, ਜ਼ਿਲ੍ਹਾ ਵੀ ਬਰਨਾਲਾ ਤੇ ਤਹਿਸੀਲ ਵੀ ਬਰਨਾਲਾ ਹੀ ਆ।
ਬਰਨਾਲਾ, ਤਹਿਸੀਲ ਵੀ ਬਰਨਾਲਾ।
ਤੇ ਬਾਕੀ ਦੇ ਚਾਰ ਨਗ ਸੀ, ਚਾਰੇ ਤੁਹਾਨੂੰ ਦਿਖਾਤੇ ਆ। ਧੰਨਵਾਦ ਜੀ, ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।